7 seas TV Australia ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ, ਸਾਰੇ ਦੋਸਤਾਂ ਨੂੰ ਮੇਰੇ ਵੱਲੋਂ, ਜਾਣੀ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਅੱਜ ਸਾਡੀ 7 ਸੀਜ਼ ਦੀ ਟੀਮ ਪਹੁੰਚੀ ਆ ਜੀ ਪਾਰਕ ਰਿਜ ਦੇ ਵਿੱਚ, ਜਿੱਥੇ ਲੋਗਨ ਪੰਜਾਬੀ ਕਮਿਊਨਿਟੀ ਤੇ ਸਪੋਰਟਸ ਕਲੱਬ ਆ, ਉਹਦੇ ਵੱਲੋਂ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਜਾ ਰਿਹਾ ਪਾਰਕ ਰਿਜ ਦੇ ਵਿੱਚ। ਤੇ ਅੱਜ ਆਪਾਂ ਦਰਸ਼ਕਾਂ ਨਾਲ ਗੱਲਬਾਤ ਕਰਾਂਗੇ ਜੀ, ਦੇਖਾਂਗੇ ਉਹਨਾਂ ਦੇ, ਸੁਣਾਂਗੇ ਵਿਚਾਰ ਵੀ ਕਿਵੇਂ ਲੱਗਿਆ ਉਹਨਾਂ ਨੂੰ ਇਹ ਟੂਰਨਾਮੈਂਟ, ਤੇ ਨਾਲ ਦੀ ਨਾਲ ਹੀ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਮੇਲੇ ਦੀਆਂ ਝਲਕੀਆਂ ਵੀ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ। ਹਾਂਜੀ ਦੋਸਤੋ, ਹੁਣ ਮੈਂ ਮੰਚ ਤੇ ਸੱਦਾ ਦੇਣ ਜਾ ਰਿਹਾ ਬ੍ਰਿਸਬਨ ਦੇ ਉੱਘੇ ਸਟੇਜ ਸੈਕਟਰੀ ਤੇ ਮੰਚ ਸੰਚਾਲਕ ਜਸਵਿੰਦਰ ਸਿੰਘ ਰਾਣੇਪੁਰ ਹੋਣਾਂ ਨੂੰ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਦੇ ਹਾਂ ਉਹਨਾਂ ਦੇ ਵਿਚਾਰ ਇਸ ਟੂਰਨਾਮੈਂਟ ਬਾਰੇ। ਹਾਂਜੀ ਬਾਈ, ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, thank you very much ਜੀ, 7 ਸੀਜ਼ ਟੀਵੀ ਚੈਨਲ ਦੀ ਸਾਰੀ ਟੀਮ ਦਾ, ਗੁਰਪ੍ਰੀਤ ਜੀ ਤੇ ਤੁਸੀਂ ਸਾਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੇ ਆ ਕਿਵੇਂ ਦਾ ਮਾਹੌਲ ਆ ਬਾਈ ਜੀ ਟੂਰਨਾਮੈਂਟ ਦਾ?
ਦੇਖੋ ਜੀ, ਬਹੁਤ ਵਧੀਆ। ਜਿਹੜਾ ਲੋਗਨ ਪੰਜਾਬੀ ਕਲਚਰਲ ਐਂਡ ਸਪੋਰਟਸ ਕਲੱਬ ਹੈਗੀ ਆ ਲੋਗਨ ਏਰੀਏ ਦੀ, ਇਹ ਬਹੁਤ ਵਧੀਆ ਇਹਨਾਂ ਦਾ ਦੂਜਾ ਜਿਹੜਾ ਹੈਗਾ ਇਹ ਸਪੋਰਟਸ ਇਵੈਂਟ ਹੋ ਰਿਹਾ ਆ। ਤੇ ਮੈਂ ਪਹਿਲਾ ਇਵੈਂਟ ਵੀ ਇਹਨਾਂ ਦਾ ਹੋਸਟ ਕੀਤਾ ਸੀ ਐਜ਼ ਏ ਸਟੇਜ ਅਨਾਉਂਸਰ, ਤੇ ਮੈਨੂੰ ਦੂਜੀ ਵਾਰ ਵੀ ਸੱਦਾ ਮਿਲਿਆ, ਤੇ ਨਾਲ ਇਹਨਾਂ ਨੇ ਕਲਚਰਲ ਪ੍ਰੋਗਰਾਮ ਵੀ ਜਿਹੜਾ ਹੈਗਾ ਆ, ਕਲਚਰਲ ਨਾਈਟ ਹਰ ਸਾਲ ਕਰਾਉਂਦੇ ਆ। ਤੇ ਜੋ ਮੈਂ ਅੱਜ ਵੀ ਦੇਖਿਆ ਆ, ਮੈਨੂੰ ਪ੍ਰਬੰਧ ਪਿਛਲੇ ਸਾਲ ਨਾਲੋਂ ਵੀ ਬਹੁਤ ਵਧੀਆ ਲੱਗਾ। ਸਭ ਤੋਂ ਪਹਿਲਾਂ ਤਾਂ ਇਹ ਕਲੱਬ ਦੇ ਜਿਹੜੇ ਪ੍ਰਧਾਨ ਗੁਰਵੀਰ ਸਿੰਘ ਜੀ ਆ ਤੇ ਉਹਨਾਂ ਦੀ ਸਾਰੀ ਟੀਮ ਆ, ਉਹ ਵਧਾਈ ਦੀ ਪਾਤਰ ਹੈ ਕਿ ਉਹ ਬਹੁਤ ਵਧੀਆ ਪ੍ਰਬੰਧ ਮੇਲੇ ਦਾ ਕਰਦੇ ਨੇ। ਵੈਲ ਆਰਗੇਨਾਈਜ਼ਡ, ਕਾਰ ਪਾਰਕਿੰਗ ਹੋਵੇ, ਚਾਹੇ ਗਰਾਊਂਡਾਂ ਹੋਣ, ਚਾਹੇ ਪ੍ਰੋਵਾਈਡਡ ਬਿਨ ਹੋਣ ਰਬਿਸ਼ ਪਾਉਣ ਲਈ, ਚਾਹੇ ਲੰਗਰ ਦੀ ਸੇਵਾ ਹੈ, ਤੇ ਚਾਹੇ ਉਹ ਇੱਕ ਮੈਂ ਕਹਿ ਸਕਦਾ ਕਿ ਸਾਰਿਆਂ ਨੂੰ ਸਿਕਿਉਰਿਟੀ ਤੋਂ ਲੈ ਕੇ ਹਰ ਪਾਸੇ ਸਾਰਾ ਖਿਆਲ ਰੱਖਦੇ ਨੇ। ਅੱਜ ਇੱਥੇ ਗਰਾਊਂਡਾਂ ਦੇ ਵਿੱਚ, ਲੋਗਨ ਦੇ ਵਿੱਚ, ਪਾਰਕ ਰਿਜ ਦੇ ਵਿੱਚ ਬਹੁਤ ਸੋਹਣਾ ਮਾਹੌਲ ਮੈਨੂੰ ਦੇਖਣ ਨੂੰ ਮਿਲਿਆ। ਔਰ ਖਾਸ ਕਰਕੇ ਮੈਂ ਕਹਿਣਾ ਚਾਹੂੰਗਾ ਕਿ ਜਿਹੜਾ ਬੱਚਿਆਂ ਨੂੰ, ਆ ਦੇਖੋ ਕਿੰਨੀਆਂ ਬੱਚਿਆਂ ਦੀਆਂ ਛੋਟੀਆਂ ਟੀਮਾਂ ਆਈਆਂ ਹੋਈਆਂ, ਜਿਹੜਾ ਉਹਨਾਂ ਨੂੰ ਸਪੋਰਟਸ ਨਾਲ ਜੋੜਿਆ ਜਾ ਰਿਹਾ ਹੈ, ਇਹ ਸਾਡੇ ਲਈ, ਸਾਡੀ ਕਮਿਊਨਿਟੀ ਵਾਸਤੇ ਇੱਕ ਬਹੁਤ ਵਧੀਆ ਉੱਦਮ ਹੈ ਜੀ ਇਸ ਕਲੱਬ ਦੁਆਰਾ, ਕਿਉਂਕਿ ਉਹਨਾਂ ਵਿੱਚੋਂ ਹੀ ਵਧੀਆ ਖਿਡਾਰੀ ਨਿਕਲਣੇ ਹੈ। ਤੇ ਖੇਡਾਂ ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਸਰੀਰਕ ਤੇ ਉੱਥੇ ਮਾਨਸਿਕ ਸਿਹਤ ਨੂੰ ਵੀ ਜਿਹੜਾ ਆ ਉਹ ਇੱਕ ਬਹੁਤ ਹੀ ਵਧੀਆ ਪ੍ਰਦਾਨ ਕਰਦੀਆਂ ਨੇ, ਚੰਗਾ ਹੈਲਪਫੁਲ ਹੁੰਦੀਆਂ ਨੇ। ਸੋ ਇਹ ਬਹੁਤ ਕਲੱਬ ਜਿਹੜੀ ਆ ਵਧਾਈ ਦੀ ਪਾਤਰ ਹੈ ਜੀ।
ਧੰਨਵਾਦ ਬਾਈ ਜੀ। ਤੇ ਅਸੀਂ ਸਾਰਿਆਂ ਨੇ ਦੇਖਿਆ ਕਿ ਤੁਸੀਂ ਵੀ ਸਵੇਰ ਤੋਂ ਹਨਾ ਲੱਗੇ ਹੋਏ ਹੋ, ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹੋ ਤੇ ਹਰ ਛੋਟੀ ਛੋਟੀ ਗੱਲ ਦੀ ਦਰਸ਼ਕਾਂ ਨੂੰ, ਸਰੋਤਿਆਂ ਨੂੰ ਅਪਡੇਟ ਦਿੰਦੇ ਜਾ ਰਹੇ ਹੋ। ਤੇ ਧੰਨਵਾਦ ਬਹੁਤ ਬਹੁਤ ਜੀ ਸਾਡੇ ਨਾਲ ਗੱਲਬਾਤ ਕਰਨ ਦਾ, ਤੇ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਮੈਂ ਵੀ ਜੀ ਬਹੁਤ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ 7 ਸੀਜ਼ ਜਿਹੜੀ ਟੀਵੀ ਚੈਨਲ ਆ, ਉਹਦੀ ਟੀਮ ਨੂੰ ਵਾਹਿਗੁਰੂ ਹੋਰ ਅੱਗੇ ਲੈ ਕੇ ਜਾਵੇ, ਤੇ ਤੁਸੀਂ ਵੀ ਸੇਵਾਵਾਂ ਜਿਹੜੀਆਂ ਬ੍ਰਿਸਬੇਨ ਦੇ ਵਿੱਚ ਬਹੁਤ ਵਧੀਆ ਦਿੰਦੇ ਆ। ਤੇ ਸਾਰੇ ਬ੍ਰਿਸਬੇਨ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਖਾਸ ਕਰਕੇ ਬੱਚਿਆਂ ਲਈ ਜਿਹੜਾ ਸਪੋਰਟਸ ਦੇ ਇਵੈਂਟ ਆ, ਉਹ ਵੱਧ ਤੋਂ ਵੱਧ ਕਰਵਾਏ ਜਾਣ ਜੀ। ਬਹੁਤ ਬਹੁਤ ਧੰਨਵਾਦ ਜੀ ਸਰ।
ਧੰਨਵਾਦ ਬਾਈ ਜੀ। ਤੇ ਦੋਸਤੋ, ਇਹ ਸਨ ਜਸਵਿੰਦਰ ਸਿੰਘ ਰਾਣੇਪੁਰੀ, ਜੋ ਕਿ ਬ੍ਰਿਸਬੇਨ ਦੇ ਵਿੱਚ ਸਟੇਜ ਸੈਕਟਰੀ ਦੀ ਜਾਂ ਮੰਚ ਸੰਚਾਲਕ ਦੀ ਜਿਹੜੀ ਭੂਮਿਕਾ ਉਹ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਲਗਾਤਾਰ ਨਿਭਾਉਂਦੇ ਆ ਰਹੇ ਨੇ। ਤੇ ਆਓ ਕਰਦੇ ਹਾਂ ਹੋਰ ਦਰਸ਼ਕਾਂ ਨਾਲ ਗੱਲਬਾਤ। ਹਾਂਜੀ ਦਰਸ਼ਕੋ, ਆਪਣੇ ਨਾਲ ਨੇ ਬਾਪੂ ਜੀ ਹੋਣੀ, ਜਿਹੜੇ ਇੱਥੇ ਕਿ ਲੋਗਨ ਪੰਜਾਬੀ ਕਮਿਊਨਿਟੀ ਵੱਲੋਂ ਕਰਵਾਏ ਜਾ ਰਹੇ ਟੂਰਨਾਮੈਂਟ ਦੇ ਵਿੱਚ ਆਏ ਹੋਏ ਨੇ ਤੇ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਨੇ। ਆਪਾਂ ਇਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ ਤੇ ਲੈਂਦੇ ਹਾਂ ਇਹਨਾਂ ਦੇ ਰਿਵਿਊ ਵੀ ਕਿਵੇਂ ਲੱਗਿਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਮਹਾਰਾਜ?
ਬਸ ਠੀਕ ਠਾਕ ਬਾਪੂ ਜੀ, ਪਹਿਲਾਂ ਦੱਸੋ ਕਿਵੇਂ ਦਾ ਲੱਗ ਰਿਹਾ ਹੈ ਟੂਰਨਾਮੈਂਟ?
ਵਧੀਆ ਜੀ, ਬਹੁਤ ਵਧੀਆ। ਤੁਹਾਂ ਪੰਜਾਬੀਆਂ ਨੇ ਮੱਲਾਂ ਮਾਰੀਆਂ ਬੜੀਆਂ ਬੜੀਆਂ ਤਗੜੀਆਂ ਆਣ ਕੇ ਤੇ ਵਧੀਆ ਲੱਗਣ ਡਿਆ।
ਤੇ ਪੰਜਾਬ 'ਚ ਕਿੱਥੋਂ ਬਾਪੂ ਜੀ?
ਅੰਮ੍ਰਿਤਸਰੋਂ।
ਅੱਛਾ ਜੀ, ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਬਾਪੂ ਜੀ ਨੇ ਨਾ ਆਪਣਾ ਬਹੁਤ ਹੀ ਪਿਆਰਾ ਪਰ ਮਿੱਤਰ ਆ ਜੀ ਕਮਰ ਬਲ ਤੇ ਉਹਦੇ ਪਿਤਾ ਜੀ ਨੇ, ਤੇ ਇੱਥੇ ਆਪਣੇ ਲੋਕਲੀ ਪਾਰਕ ਰਿਜ ਦੇ ਵਿੱਚ ਇਹ ਰਹਿ ਰਹੇ ਨੇ। ਤੇ ਹੋਰ ਬਾਪੂ ਜੀ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਅੱਛਾ, ਧੰਨਵਾਦ। ਅੱਛਾ ਜੀ, ਧੰਨਵਾਦ ਬਾਪੂ ਜੀ, thank you. ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ ਬਾਪੂ ਜੀ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ।
ਅੱਛਾ ਜੀ, ਪਿੱਛੋਂ ਕਿੱਥੋਂ ਬਾਪੂ ਜੀ?
ਪਿੰਡ ਬਲਾਸਪੁਰ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜਸਪਾਲ ਸਿੰਘ ਮੇਰਾ ਜੌੜਾ ਮੇਰਾ ਨਾਮ ਹੈ ਜੀ।
ਅੱਛਾ ਜੀ।
ਇੱਥੇ ਮੇਰੇ ਤਿੰਨ ਬੇਟੇ ਆ ਜੀ, ਇੱਕ ਵੱਡਾ ਬਰਿੰਦਰ ਸਿੰਘ ਜੌੜਾ, ਉਹ ਮੇਰੀ ਨੂੰਹ ਦਾ ਨਾਂ ਕਿਰਨਜੀਤ ਜੌੜਾ, ਉਦੋਂ ਛੋਟਾ ਬੇਟਾ ਜਸਵਿੰਦਰ ਸਿੰਘ ਜੌੜਾ, ਉਹਦੇ ਵਾਈਫ ਦਾ ਨਾਂ ਹੈਗਾ ਮੇਰੀ ਨੂੰਹ ਦਾ ਕਿਰਨਜੀਤ ਕੌਰ ਜੌੜਾ, ਮੇਰਾ ਪੋਤਰਾ ਹੈਗਾ ਸੁਖਮਨ ਸਿੰਘ ਜੌੜਾ।
ਅੱਛਾ ਜੀ।
ਤੇ ਇੱਕ ਮੇਰਾ ਛੋਟਾ ਪੁੱਤਰ ਜਪਮਨ ਜੌੜਾ, ਇੱਕ ਉਦੋਂ ਛੋਟਾ ਬੇਟਾ ਹੈਗਾ ਜਸਵੀਰ ਸਿੰਘ ਜੌੜਾ।
ਅੱਛਾ ਬਾਪੂ ਜੀ, ਇਹਨਾਂ ਟੂਰਨਾਮੈਂਟਾਂ ਦੇ ਵਿੱਚ ਆ ਕੇ ਕਿਵੇਂ ਦਾ ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਹੁੰਦੇ ਆ, ਪੰਜਾਬ ਦੀ ਯਾਦ ਤਾਜ਼ਾ ਕਰਾਉਂਦੇ ਨੇ?
ਆ ਬਹੁਤ ਵਧੀਆ ਜੀ, ਪੰਜਾਬ ਦੀ ਯਾਦ ਕਰਾਉਂਦੇ ਆ, ਸਭ ਖੁਸ਼ੀਆਂ ਖੁਸ਼ੀਆਂ ਭਰਾ ਮੇਲਾ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ।
ਅੱਛਾ ਜੀ।
ਹਾਂ, ਬਹੁਤ ਹੈਪੀ ਆ।
ਬਹੁਤ ਖੁਸ਼ ਹੋ ਜੀ?
ਬਹੁਤ ਹੈਪੀ ਆ ਜੀ ਪੂਰੇ।
ਅੱਛਾ ਜੀ, ਧੰਨਵਾਦ ਬਾਪੂ ਜੀ, thank you so much ਜੀ। ਠੀਕ ਹੈ।
ਆਣ ਕੇ ਜੀ। ਸੋ ਲੋਗਨ ਪੰਜਾਬੀ ਕਮਿਊਨਿਟੀ ਸਪੋਰਟਸ ਕਲੱਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਭੈਣ ਜੀ, ਬਹੁਤ ਬਹੁਤ thank you.
Academy ਤੋਂ ਸਾਡੇ ਕੋਚ ਨੇ। Thank you very much ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ ਸਾਡੀ ਸਾਰੀ ਟੀਮ ਲਈ।
ਦੀ ਹੈ ਗੱਲ, ਜ਼ੋਰ ਦੀ ਹੈ ਤੇ ਗੱਲ ਜ਼ੋਰ ਦੀ ਹੈ ਵੀ ਦੇਖੋ ਕਿਵੇਂ ਲੰਮੇ ਪੈ ਕੇ ਮੁੰਡੇ, ਦੇਖੋ ਜੀ, ਕਿਆ ਬਾਤ ਹੈ, ਦੇਖੋ ਕਿਆ ਜ਼ੋਰਾਂ ਦੀ ਗੱਲ। ਵਾਹ ਬਾਈ ਵਾਹ ਬਾਈ ਵਾਹ ਬਾਈ ਵਾਹ, ਬੱਲੇ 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 ਬੱਲੇ। ਗੱਲ ਜ਼ੋਰਾਂ ਸ਼ੋਰਾਂ, ਗੱਲ ਪੈਂਦਾ ਭੰਗੜਾ ਪੱਟਾਂ ਦੇ ਜ਼ੋਰ ਨਾਲ ਬੱਲੀਏ।
ਹੈਲੋ, ਹੈਲੋ, ਤਾੜੀਆਂ ਲਾਓ, ਤਾੜੀਆਂ, ਪਲੀਜ਼ ਤਾੜੀਆਂ, ਸਾਰੇ ਤਾੜੀਆਂ ਲਾਓ ਬਈ ਬ੍ਰਿਸਬੇਨ ਵਾਸਤੇ। ਵਾਹ, ਕਿਆ ਬਾਤ ਹੈ ਬਈ, ਬੱਲੇ ਬੱਲੇ ਬੱਲੇ।
Of a adult. If you're under the age of 12, you need to be with an adult in the same area. Okay, guys. <laughs> So, some rules. What are some rules around the pool? Do we know? Yes?
ਸਖੀਆਂ ਚਰਖੇ ਡਾਲੇ, ਮਨ ਕਾ ਭੇਦ ਬਤਾਇਆ ਨੀ। ਮਾਪਿਆਂ ਮੇਰਿਆਂ ਲਾਲਚ ਲੱਗ ਕੇ, ਮਾਪਿਆਂ ਮੇਰਿਆਂ ਲਾਲਚ ਲੱਗ ਕੇ ਡੂੰਘੇ ਨੀਰ ਵਹਾਇਆ ਨੀ।
ਹਾਂਜੀ ਦੋਸਤੋ, ਆਪਣੇ ਨਾਲ ਨੇ ਵੀਰ ਤੇ ਬਾਪੂ ਜੀ, ਜਿਹੜੇ ਕਿ ਅੱਜ LP, ਜਿਹੜਾ ਲੋਗਨ ਪੰਜਾਬੀ ਕਮਿਊਨਿਟੀ ਕਲੱਬ ਵੱਲੋਂ ਟੂਰਨਾਮੈਂਟ ਕਰਵਾਇਆ ਗਿਆ ਪਾਰਕ ਰਿਜ ਦੇ ਵਿੱਚ, ਜਿਹਦਾ ਅੱਜ ਪਹਿਲਾ ਦਿਨ ਕੀ ਆ ਲਗਭਗ ਖਤਮ ਹੋਣ ਦੇ ਨੇੜੇ ਤੇੜੇ ਆ। ਤੇ ਵੀਰ ਜੀ ਤੇ ਬਾਪੂ ਜੀ, ਇਹਨਾਂ ਨੇ ਅੱਜ ਪੂਰਾ ਆਨੰਦ ਮਾਣਿਆ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਾਂ ਤੇ ਲੈਂਦੇ ਇਹਨਾਂ ਦੇ ਵਿਚਾਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਸਾਹਿਬ ਨੂੰ। ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕ ਤੇ ਤੁਹਾਡਾ ਬੜਾ ਧੰਨਵਾਦ ਕਿ ਤੁਸੀਂ ਬੜਾ ਹਰ ਇੱਕ ਪ੍ਰੋਗਰਾਮ ਕਵਰ ਕਰਦੇ ਹੋ ਕਿ ਜਿਹੜੇ ਇੱਥੇ ਨਹੀਂ ਵੀ ਪਹੁੰਚਦੇ, ਉਹ ਵੀ ਇੱਥੇ ਆਪਣੇ ਘਰੇ ਬੈਠੇ ਬੈਠੇ ਇੰਜੋਏ ਕਰ ਸਕਦੇ ਨੇ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਤੁਹਾਨੂੰ ਵਧਾਈ, ਤੁਸੀਂ ਪਾਤਰ ਹੋ ਤੇ ਬੜਾ ਅੰਤ ਤੱਕ ਤੁਸੀਂ ਮਿਹਨਤ ਕਰ ਰਹੇ ਹੋ। ਤੇ ਬਾਕੀ ਵੀਰ ਗੱਲ ਇਹ ਹੈ ਕਿ ਮੈਂ ਬੜਾ ਕਲੋਜ਼ਲੀ ਫੋਲੋ ਕਰਦਾ ਇਸ ਤਰ੍ਹਾਂ ਇਵੈਂਟਸ ਨੂੰ। ਮੇਰੇ ਦੋ ਬੱਚੇ ਨੇ, ਉਹ ਦੋਨੋਂ ਖੇਡਦੇ ਨੇ ਪੰਜਾਬੀ ਸਪੋਰਟਸ ਕਲੱਬ ਦੇ ਵਿੱਚ, ਬ੍ਰਿਸਬੇਨ ਕਮਿਊਨਿਟੀ ਕਲੱਬ ਦੇ ਕੈਲਮਵਿਲ ਵਿੱਚੋਂ। ਇਹਦੇ ਵਿੱਚ ਕਈ ਪਹਿਲੂ ਨੇ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਲੋਗਨ ਵਾਲਿਆਂ ਨੇ ਕਰਵਾਇਆ, ਸਾਡੇ ਗੁਆਂਢੀ ਨੇ, ਅਸੀਂ ਖੁਦ ਵਿੱਚ ਆਪਣੇ ਸਾਰੇ ਵੀਰ ਪਾਰਟੀਸਪੇਟ ਕਰਦੇ ਨੇ। ਇਹ ਬੜੇ ਔਖੇ ਨੇ ਵੀਰੇ ਇਸ ਤਰ੍ਹਾਂ ਪ੍ਰੋਗਰਾਮ ਕਰਾਉਣੇ, ਤੇ ਆਪਾਂ ਘਰੇ ਚਾਰ ਬੰਦੇ ਬਣਾਉਣੇ ਹੋਣ ਨਾ, ਤਾਂ ਆਪਾਂ 2 ਦਿਨ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਤੇ ਇੱਥੇ ਅੱਜ ਮੈਨੂੰ ਲੱਗਦਾ 1000 ਤੋਂ 2000 ਦੇ ਵਿਚਕਾਰ ਬੰਦਾ ਹੋਣਾ, ਤੇ ਇੰਨੀ ਤਿਆਰੀ ਕਰਨੀ ਤੇ ਸਮਝ ਲਓ ਵੀ ਤੁਹਾਨੂੰ ਘੱਟੋ ਘੱਟ 2-3 ਹਫ਼ਤੇ ਪਹਿਲਾਂ ਆਪਦਾ ਕੰਮ ਛੱਡਣਾ ਪੈਣਾ। ਤੇ ਜਿੰਨੇ ਬੱਚੇ ਨੇ ਉਹਨਾਂ ਦੀ ਲੁੱਕ ਆਫਟਰ, ਤੇ ਜਿੰਨੀ ਵੀ ਆਪਣੇ ਲੇਡੀਜ਼ ਨੇ ਉਹਨਾਂ ਦੀ ਲੁੱਕ ਆਫਟਰ, ਹਰ ਤਰ੍ਹਾਂ ਤੁਹਾਨੂੰ ਈਵੈਂਟ ਮੈਨੇਜ ਕਰਨ ਵਾਸਤੇ ਤੁਹਾਨੂੰ ਬੜੀ ਵੈਲ ਪ੍ਰਿਪੇਅਰ ਤੁਹਾਨੂੰ ਹੋਣਾ ਪੈਣਾ। ਤੇ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ ਆਪਣੇ ਲੋਗਨ ਵਾਲਿਆਂ ਨੂੰ, ਆਪਣੇ LPCC ਵਾਲਿਆਂ ਨੂੰ ਕਿ ਐਡਾ ਵੱਡਾ ਈਵੈਂਟ ਬੜਾ ਸਫਲਤਾਪੂਰਵਕ ਆ। ਹੋਰ ਵੀ ਅਸੀਂ ਈਵੈਂਟ ਬੜੇ ਦੇਖਦੇ ਹਾਂ, ਪਰ ਜਿਸ ਤਰ੍ਹਾਂ ਇਹਨਾਂ ਦੀ ਤੁਸੀਂ ਦੇਖੋਗੇ ਲੰਗਰ ਦੀ ਸੇਵਾ ਬੜੀ ਬਾਖੂਬ ਰਾਤ ਨੇ 12 ਵਜੇ ਤੱਕ ਆਪਣੇ ਜਿੰਨੇ ਸਾਡੇ ਭੈਣਾਂ ਸੀਗੀਆਂ, ਉਹਨਾਂ ਨੇ ਨਿਭਾਈ।
ਤੇ ਸਵੇਰੇ 6 ਵਜੇ ਫਿਰ ਸ਼ੁਰੂ ਹੋ ਗਏ ਆਪਣੇ ਹਰ ਤਰ੍ਹਾਂ ਦਾ ਲੰਗਰ। ਤੇ ਉਹ ਤਾਂ ਇੱਕ ਇਹਨਾਂ ਦਾ ਬੜਾ, ਇਹਨਾਂ ਦੇ ਵਧਾਈ ਦੇ ਪਾਤਰ ਨੇ ਤੇ ਮੁਬਾਰਕਬਾਦ ਹੈ ਤੇ ਉਮੀਦ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅੱਗੇ ਵੀ ਕਰਦੇ ਰਹਿਣਗੇ ਹਰ ਸਾਲ। ਤੇ ਉਸ ਤੋਂ ਇਲਾਵਾ ਵੀਰ, ਜਿਹੜੇ ਇਹ ਸਪੋਰਟਸ ਆਪਣੇ ਈਵੈਂਟਸ ਹੋ ਰਹੇ ਨੇ ਆਪਣੇ ਕਮਿਊਨਿਟੀ ਦੇ, ਇਹਦੇ ਬੜੇ, ਵੈਸੇ ਤਾਂ ਕਈ ਲੰਬੀ ਚਰਚਾ ਹੈ, ਬੜੇ ਪਹਿਲੂ ਨੇ, ਡਿਫਰੈਂਟ ਐਸਪੈਕਟ ਨੇ। ਪਰ ਮੈਂ ਇਹ ਚਾਂਸ ਸਮਝਦਾ ਵੀ ਜਿਸ ਤਰ੍ਹਾਂ ਆਪਣੇ ਬੱਚੇ ਇੱਥੇ ਹੁਣ ਲੋਕਲ ਸਕੂਲ ਵਿੱਚ ਪੜ੍ਹਦੇ ਨੇ ਨਾ, ਜਿੱਥੇ ਆਪਣੇ ਭਾਈਚਾਰੇ ਲੋਕ ਆਪਣੇ ਕਿਸੇ ਇੱਕ ਪਲੇਟਫਾਰਮ ਦੇ ਉੱਪਰ ਮਿਲਦੇ ਨੇ ਨਾ, ਤੇ ਉਹ ਇੱਕ ਡਿਫਰੈਂਟ ਉਹਦਾ ਐਸਪੈਕਟ ਆ, ਇੱਕ ਸਮਾਜਿਕ ਪੱਖ ਵੀ ਇਹਦਾ ਇੱਕ, ਕਿਉਂਕਿ ਆਪਣੇ ਬੱਚੇ ਜਦੋਂ ਆਪਣੇ ਚ ਆ ਕੇ ਖੇਡਦੇ ਨੇ ਨਾ, ਤੇ ਉਹਨਾਂ ਨੂੰ ਲੱਗਦਾ ਇੱਕ ਸੈਂਸ ਆਫ ਕਮਿਊਨਿਟੀ ਪ੍ਰਾਈਡ ਵੀ ਹਾਂ, ਅਸੀਂ belong to a different community ਨਾ, ਸਾਡੀ ਵੀ ਕਮਿਊਨਿਟੀ ਹੈ, ਅਸੀਂ ਵੀ ਖੇਡਦੇ ਹਾਂ। ਬਜਾਏ ਕਿ ਬੱਚੇ ਕੱਲ੍ਹ ਨੂੰ ਕਿਤੇ ਹੋਰ ਜਾਣ, ਕਿਸੇ 'ਚ ਇਨਵੋਲਵ ਹੋਣ, ਕਿ ਆਪਣੇ ਕਮਿਊਨਿਟੀ 'ਚ ਬੱਚੇ ਬੌਂਡਿੰਗ ਹੋਵੇ, ਬੱਚਿਆਂ ਦਾ ਫਰੈਂਡਸ ਹੋਣ, ਰਿਸ਼ਤੇਦਾਰੀਆਂ ਬਣਨ, ਇੱਕ ਇਹਦਾ ਬੜਾ ਡੂੰਘਾ ਪਹਿਲੂ ਹੈ। ਪਲੱਸ ਦੂਜਾ ਸਟ੍ਰੇਟ ਫਾਰਵਰਡ ਪਹਿਲੂ ਹੈ ਕਿ ਬੱਚੇ ਐਟਲੀਸਟ ਘਰੋਂ ਲੈਪਟਾਪ ਤੋਂ, ਆਈਪੈਡ ਤੋਂ ਨਿਕਲਦੇ ਨੇ ਬਾਹਰ, ਤੇ ਐਟਲੀਸਟ ਇਸ ਤਰ੍ਹਾਂ ਦੇ ਈਵੈਂਟਸ ਜੋ ਹੁੰਦੇ ਨੇ, ਬੱਚੇ ਖੇਡਦੇ ਨੇ, ਐਕਸਰਸਾਈਜ਼ ਪੱਖੋਂ, ਹੈਲਥ ਪੱਖੋਂ, ਉਹ ਵੀ ਇੱਕ ਬੜਾ ਵੱਡਾ ਇੱਕ ਉਹਦਾ ਯੋਗਦਾਨ ਹੈ, ਬੈਨੀਫਿਟ ਹੈ ਇਸ ਤਰ੍ਹਾਂ ਇਵੈਂਟਸ the. I hope ਜਿੰਨੇ ਵੀ ਆਪਣੇ ਲੋਕਲ ਈਵੈਂਟਸ ਆਰਗੇਨਾਈਜ਼ਰ ਨੇ, ਸਾਰੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਰਹਿਣਗੇ ਤੇ ਬੜਾ, I think, ਬੜਾ ਸ਼ਲਾਘਾਯੋਗ ਕਦਮ ਹੈ ਇਹ। ਤੇ ਸਭ ਨੂੰ ਬਹੁਤ ਮੁਬਾਰਕਬਾਦ ਤੇ ਵੈਲ ਡਨ, ਬਹੁਤ ਸ਼ਾਬਾਸ਼ ਏ ਤੇ ਰੱਬ ਇਸ ਤਰ੍ਹਾਂ ਹੀ ਸਭ ਨੂੰ ਤਰੱਕੀਆਂ ਬਖਸ਼ੇ। Thank you.
ਧੰਨਵਾਦ ਵੀਰੇ। ਕਿਉਂਕਿ ਤੁਹਾਡੇ ਆਪਣੇ ਵੀ ਹੈ ਨਾ ਦੋ ਬੱਚੇ ਨੇ ਤੇ ਦੋਨਾਂ ਨੇ ਇਹਨਾਂ ਗੇਮਾਂ ਦੇ ਵਿੱਚ ਪਾਰਟੀਸਪੇਟ ਕੀਤਾ, ਤੇ ਮੈਂ ਸਮਝਦਾ ਵੀ ਇਹ ਗੱਲ ਨੂੰ ਤੁਹਾਡੇ ਤੋਂ ਜ਼ਿਆਦਾ ਸ਼ਾਇਦ ਕੋਈ ਹੋਰ ਨਹੀਂ ਸਮਝਦਾ ਕਿ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਖੇਡਾਂ ਦੀ ਕਿੰਨੀ ਜ਼ਿਆਦਾ ਹੈ ਨਾ ਇੰਪੋਰਟੈਂਸ ਆ। ਤੇ ਤੁਸੀਂ ਵੀ ਪੂਰੇ ਵਧਾਈ ਦੇ ਹੱਕਦਾਰ ਹੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੀ ਆਈਪੈਡ, ਲੈਪਟਾਪਾਂ ਦੇ ਵਿੱਚੋਂ ਕੱਢ ਕੇ ਹੈ ਨਾ ਉਹਨਾਂ ਨੂੰ ਗਰਾਊਂਡ 'ਚ ਲਿਆਉਂਦੇ ਰਹੇ ਹੋ, ਤੇ ਬਹੁਤ ਬਹੁਤ ਵਧਾਈ ਬਾਈ ਜੀ ਤੁਹਾਨੂੰ ਵੀ।
ਲਾਸਟ ਇਹ ਹੈ ਕਿ ਇਕੱਲਾ ਗੇਮਾਂ ਨੇ ਇਹ ਨਹੀਂ ਹੈ ਵੀ ਅਸੀਂ ਆਏ ਤੇ ਜਿੱਤੇ, ਵਿਨ ਜਾਂ ਲੂਜ਼, ਕੋਈ ਮੈਡਲ ਲੈ ਗਏ। ਬੜੀ ਸਿੰਪਲ ਜਿਹੀ ਗੱਲ ਹੈ ਤੇ ਬੱਚਾ ਜਦੋਂ ਜਿੱਤਦਾ ਹੈ ਇੱਕ ਜਾਂ ਹਾਰਦਾ, ਉਹਨੂੰ ਬੜੇ ਸਬਕ ਮਿਲਦੇ ਨੇ ਤੇ ਜ਼ਿੰਦਗੀ ਜਿੱਤਾਂ ਹਾਰਾਂ ਹੀ ਹੁੰਦੀਆਂ ਨੇ ਤੇ ਕਦੇ ਜਿੱਤਦੇ ਹੋ, ਕਦੇ ਹਾਰਦੇ ਹੋ, ਤੇ ਛੋਟੀ ਛੋਟੀ ਗੱਲਾਂ ਕਈ ਵਾਰੀ ਮੇਕਸ ਬਿਗ ਡਿਫਰੈਂਸ। ਇਸ ਕਰਕੇ ਇਕੱਲੀਆਂ ਗੇਮਾਂ ਨਹੀਂ, ਇਹ 'ਚ ਬੜੇ ਪਹਿਲੂ ਨੇ ਤੇ ਮੈਂ ਇੱਕ ਦੋ ਮੈਂਸ਼ਨ ਕੀਤੇ ਨੇ, ਪਰ ਬੜੇ ਪਹਿਲੂ ਨੇ ਤੇ ਇਸ ਤਰ੍ਹਾਂ ਇਵੈਂਟਸ ਹੋਣੇ ਚਾਹੀਦੇ ਨੇ। ਮੁਬਾਰਕਬਾਦ, ਸ਼ਾਬਾਸ਼, thanks ਮੱਚ।
ਧੰਨਵਾਦ ਵੀਰੇ, ਬਹੁਤ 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 ਸੋਹਣੇ ਸ਼ਬਦਾਂ ਦੇ ਵਿੱਚ ਤੁਸੀਂ ਸਾਰੀ ਚੀਜ਼ ਦੀ ਵਿਆਖਿਆ ਕੀਤੀ ਹੈ ਨਾ। ਤੇ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਤੁਸੀਂ ਆਪਣੀ ਗੱਲਬਾਤ ਹੋਈ ਸੀ ਗੋਲਡ ਕੋਸਟ ਵੀ ਹੈ ਨਾ, ਬ੍ਰਿਸਬੇਨ ਕਬੱਡੀ ਕੱਪ ਦੇ ਵਿੱਚ, ਤੇ ਮੈਂ ਦੇਖਿਆ ਵੀ ਤੁਸੀਂ ਲਗਭਗ ਹਰ ਜਿਹੜਾ ਟੂਰਨਾਮੈਂਟ ਇਦਾਂ ਦਾ ਹੁੰਦਾ ਵੱਧ ਚੜ੍ਹ ਕੇ ਸ਼ਾਮਲ ਹੁੰਦੇ ਹੋ ਤੇ ਆਪਣੇ ਵਿਚਾਰ ਵੀ ਪੇਸ਼ ਕਰਦੇ ਹੋ। ਤੇ ਇਸ ਟੂਰਨਾਮੈਂਟ ਬਾਰੇ ਜੇ ਆਪਾਂ ਗੱਲ ਕਰੀਏ, ਕਿਵੇਂ ਦਾ ਲੱਗਿਆ ਜੀ ਅੱਜ?
ਵੇਖੋ ਜੀ, ਇਸ ਟੂਰਨਾਮੈਂਟ ਜਿਵੇਂ ਕਿ ਪਹਿਲਾਂ ਆ ਬੇਟੇ ਨੇ ਬੜੀ ਸੋਹਣੀ ਵਿਆਖਿਆ ਕੀਤੀ ਹੈ ਕਿ ਇਹ ਟੂਰਨਾਮੈਂਟ ਆਪਣੇ ਆਪ 'ਚ ਇੱਕ ਬਹੁਤ ਹੀ ਸਫਲ, ਬ੍ਰਿਸਬੇਨ ਵਿੱਚ ਸਫਲ ਕਿਉਂ ਹੈ? ਕਿਉਂਕਿ ਕੋਈ ਵੀ ਟੂਰਨਾਮੈਂਟ ਹੋਵੇ, ਹਰ ਟੂਰਨਾਮੈਂਟ ਵਿੱਚ ਉਹਦੇ ਪਿੱਛੇ ਜੋ ਕਹਾਣੀ ਹੁੰਦੀ ਆ ਕਿ ਮਨੁੱਖ ਦਾ ਵਿਕਾਸ ਕਰਨਾ। ਬਿਲਕੁਲ। ਕਿਉਂਕਿ ਮਨੁੱਖ ਦਾ ਖੇਡਾਂ ਨਾਲ ਬਹੁਤ ਗੂੜ੍ਹਾ ਸੰਬੰਧ ਹੈ ਪੁਰਾਤਨ ਸਮੇਂ ਤੋਂ।
ਜਿੱਥੇ ਇੱਕ ਸਰੀਰਕ ਤੌਰ ਤੇ ਆਪਾਂ ਵੇਖਦੇ ਹਾਂ ਕਿ ਕਰਨੀਆਂ ਜ਼ਰੂਰੀ ਹਨ, ਪਰ ਉਹਦੇ ਨਾਲ ਦੀ ਨਾਲ ਭਾਈਚਾਰਕ ਸਾਂਝ, ਮਾਨਸਿਕ ਤੌਰ ਤੇ ਜਿਹੜੀ ਡਿਵੈਲਪਮੈਂਟ ਹੈ, ਉਹ ਸਾਰੀ ਖੇਡਾਂ ਵਿੱਚੋਂ ਜਿੰਨੇ ਵੀ ਗੁਣ ਮਨੁੱਖ ਨੂੰ ਮਿਲਦੇ ਹਨ, ਹੋਰ ਕਿਧਰੇ ਨਹੀਂ ਮਿਲਦੇ। ਸੋ ਇਸ ਕਰਕੇ ਇਹ ਜਿਹੜੇ ਇੱਥੋਂ ਦੇ ਪ੍ਰਬੰਧਕਾਂ ਦਾ ਜਾਂ ਉਹਨਾਂ ਦੇ ਸਹਿਯੋਗੀਆਂ ਦਾ ਬਹੁਤ ਹੀ ਸਫਲ ਉਪਰਾਲਾ ਹੈ। ਬਾਕੀ ਜਿੱਥੋਂ ਤੱਕ ਕਮਿਊਨਿਟੀ ਦੀ ਗੱਲ ਹੈ, ਕਿਉਂਕਿ ਜਿਹੜੀ ਬਾਬੇ ਨਾਨਕ ਦੀ ਕਮਿਊਨਿਟੀ ਹੈ, ਉਹ ਸਮੁੱਚੇ ਸੰਸਾਰ ਵਿੱਚ ਫੈਲੀ ਹੈ, ਪਰ ਇਹਨਾਂ ਦੀ ਕਰਮ ਭੂਮੀ ਜਿਹੜੀ ਹੈ ਪੰਜਾਬ ਹੈ। ਤੇ ਜਿਹੜਾ ਪੰਜਾਬ ਹੈ ਨਾ, ਉਹਦਾ ਹਰ ਖੇਤਰ ਵਿੱਚ ਉਹਦਾ ਬੜਾ ਯੋਗਦਾਨ ਹੈ। ਖੇਡਾਂ ਵਿੱਚ ਵੀ ਅਸੀਂ ਜਦੋਂ ਪੁਰਾਤਨ ਖਿਡਾਰੀਆਂ, ਕਿੱਕਰ ਸਿੰਘ ਵਰਗੇ ਜਿਹੜੇ ਸੰਸਾਰ ਪ੍ਰਸਿੱਧ ਖਿਡਾਰੀ ਹੋਏ, ਉਹਨਾਂ ਨਾਂ ਪੜ੍ਹੇ ਹਨ। ਹਾਂਜੀ। ਹੁਣ ਵੀ ਜਿਵੇਂ ਕਿ ਮੇਰਾ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਹੈ, ਸਾਡੇ ਹੀ ਪਿੰਡ ਦਾ, ਸਾਡੇ ਹੀ ਭਾਈਚਾਰੇ ਵਿੱਚੋਂ ਜੋ ਹਰਮਨਪ੍ਰੀਤ ਸਿੰਘ ਭਾਰਤੀ ਹਾਕੀ ਟੀਮ ਦਾ ਜਿਹੜਾ ਕੈਪਟਨ ਹੈ, ਉਹ ਸਾਡੇ ਬਿਲਕੁਲ ਗੁਆਂਢੀ ਹੈ। ਠੀਕ ਹੈ। ਤੋ ਇਸ ਤੋਂ ਸਪਸ਼ਟ ਹੈ ਕਿ ਉਹ ਇੱਕ ਪਿੰਡ ਤੋਂ ਸਧਾਰਨ ਪਰਿਵਾਰ ਵਿੱਚੋਂ ਪੈਦਾ ਹੋ ਕੇ ਅੱਜ ਵਰਲਡ ਪੱਧਰ ਤੇ ਉਹਦਾ ਨਾਂ ਹੈ। ਉਹਦੇ ਪਿੱਛੇ ਕਹਾਣੀ ਕੀ ਹੈ? ਉਹਦੇ ਮਾਪਿਆਂ ਦੀ ਪ੍ਰੇਰਨਾ, ਸੁਸਾਇਟੀ ਦੀ ਪ੍ਰੇਰਨਾ। ਸੋ ਇਸ ਕਰਕੇ ਇਹ ਜਿਹੜੀਆਂ ਖੇਡਾਂ, ਅਸੀਂ ਜਦੋਂ ਆਪਣੇ ਇਤਿਹਾਸ ਵੱਲ ਵੀ ਝਾਤੀ ਮਾਰਦੇ ਹਾਂ, ਬਾਬਾ ਨਾਨਕ ਜੀ ਨੇ ਜਿੱਥੇ ਮਨੁੱਖ ਨੂੰ ਆਦਰਸ਼ਕ ਮਨੁੱਖ ਬਣਾਇਆ ਹੈ, ਉਹਨੂੰ ਸਰੀਰਕ ਤੌਰ ਤੇ ਵੀ ਬੜਾ ਬਲਵਾਨ ਬਣਾਇਆ, ਕਿਉਂਕਿ ਬਾਬਾ ਨਾਨਕ ਦੀ ਜਿਹੜੀ ਜਰਨੀ ਹੈ, ਲਗਭਗ 75 ਕਿਲੋਮੀਟਰ ਦੇ ਵਿਦਵਾਨਾਂ ਅਨੁਸਾਰ ਉਹਨਾਂ ਕੀਤੀ ਹੈ। ਜੇਕਰ ਉਹਨਾਂ ਸਰੀਰਕ ਤੌਰ ਤੇ ਉਹ ਰਿਸ਼ਟ ਪੁਸ਼ਟ ਸਨ, ਤਾਂ ਹੀ ਉਹ ਕਰ ਸਕਦੇ ਹਨ। ਇਸੇ ਕਰਕੇ ਜਿਹੜਾ ਦੂਸਰੇ ਗੁਰੂ ਬਾਬਾ ਸਾਹਿਬ ਨੇ ਖਡੂਰ ਸਾਹਿਬ ਵਿਖੇ ਜਿਹੜਾ ਮੱਲ ਅਖਾੜਾ ਸਥਾਪਿਤ ਕੀਤਾ ਸੀ, ਉਹ ਵੀ ਇਸ ਗੱਲ ਦੀ ਸਾਨੂੰ ਪ੍ਰੇਰਨਾ ਦਿੰਦਾ ਹੈ ਕਿ ਛੇਵੇਂ ਪਾਤਸ਼ਾਹ ਵੇਲੇ ਵੀ ਅਕਾਲ ਤਖਤ ਦੇ ਸਨਮੁਖ ਕੁਸ਼ਤੀਆਂ ਹੁੰਦੀਆਂ ਸਨ ਤੇ ਦਸਵੇਂ ਪਾਤਸ਼ਾਹ ਵੇਲੇ ਤੇ ਬਕਾਇਦਾ ਅਨੰਦਪੁਰ ਸਾਹਿਬ ਵਿਖੇ ਖੇਡਾਂ ਦਾ ਬੜਾ, ਅੱਜ ਵੀ ਗੱਤਕੇ ਜਾਂ ਹੋਰ ਜਿਹੜੀਆਂ ਪ੍ਰਾਚੀਨ ਤੇ ਨਵੀਨ ਖੇਡਾਂ ਹਨ, ਹਰ ਧਾਰਮਿਕ ਖੇਤਰ ਵਿੱਚ ਉਹਨਾਂ ਨੂੰ ਪ੍ਰਮਾਣਤਾ ਹੈ। ਸੋ ਇਸ ਕਰਕੇ ਆਪਣੇ ਵਿਰਸੇ ਨਾਲ ਜੋੜਨ ਵਾਸਤੇ ਖਾਸ ਤੌਰ ਤੇ ਪੰਜਾਬ ਨਾਲ ਧਾਰਮਿਕ ਇੱਥੋਂ ਦੀ ਜਿਹੜੀ ਕਮਿਊਨਿਟੀ ਦੇ ਜਿਹੜੇ ਯਤਨ ਹਨ, ਮੈਂ ਉਹਨਾਂ ਦਾ ਬਹੁਤ ਹੀ ਉਹਨਾਂ ਨੂੰ ਮਤਲਬ ਉਹਨਾਂ ਦੀ ਸ਼ਲਾਘਾ ਕਰਦਾ ਤੇ ਮੁਬਾਰਕਬਾਦ ਦਿੰਦਾ। ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਅੰਦਰ ਇੱਥੋਂ ਦੇ ਜਿਹੜੀ ਭਾਈਚਾਰਕ ਸਾਂਝ ਇਹਨਾਂ ਨੇ ਪਰਪੱਕ ਕਰਨ ਵਿੱਚ ਜਿੰਨਾ ਵੀ ਯੋਗਦਾਨ ਪਾਇਆ ਹੈ, ਸਾਰਿਆਂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਧੰਨਵਾਦ ਬਾਪੂ ਜੀ, ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ ਤੁਸੀਂ ਆਪਣੇ ਵਿਚਾਰ ਪੇਸ਼ ਕੀਤੇ ਤੇ ਬਹੁਤ ਬਹੁਤ ਧੰਨਵਾਦ। ਹਾਂਜੀ ਦਰਸ਼ਕੋ, ਆਪਣੇ ਨਾਲ ਨੇ ਵੀਰ ਹੋਣੀ ਜਿਹੜੇ ਕਿ ਅੱਜ ਪੂਰਾ ਦਿਨ ਇੱਥੇ ਟੂਰਨਾਮੈਂਟ ਦੇ ਵਿੱਚ ਖੇਡਾਂ ਦਾ ਆਨੰਦ ਮਾਣ ਰਹੇ ਸੀ ਤੇ ਆਓ ਆਪਾਂ ਕਰਦੇ ਹਾਂ ਇਹਨਾਂ ਨਾਲ ਗੱਲਬਾਤ, ਇਹਨਾਂ ਤੋਂ ਪੁੱਛਦੇ ਹਾਂ ਵੀ ਕਿਵੇਂ ਲੱਗਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ, ਐਪਰੀਸ਼ੀਏਟ ਆ ਤੁਹਾਨੂੰ, ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਖੇਡਾਂ ਦਾ ਬਹੁਤ ਵਧੀਆ ਲੱਗਿਆ, ਬੱਚੇ ਬਹੁਤ ਸੋਹਣਾ ਖੇਡ ਰਹੇ ਨੇ ਇੱਥੇ, ਹੈ ਨਾ। ਦੇਖਣ ਨੂੰ ਪ੍ਰਬੰਧ ਇੱਕ ਬਹੁਤ ਵਧੀਆ ਸੀਗਾ, ਲੰਗਰ ਅਤੁੱਟ ਵਰਤ ਰਿਹਾ ਸੀਗਾ ਤੇ ਬਾਕੀ ਬੱਚਿਆਂ ਦੀਆਂ ਖੇਡਾਂ ਬਹੁਤ ਸੋਹਣੀਆਂ ਲੱਗੀਆਂ ਦੇਖ ਕੇ, ਮਨੋਰੰਜਨ ਬੱਚਿਆਂ ਦਾ ਬਹੁਤ ਸੋਹਣਾ ਹੋ ਰਿਹਾ ਵਾ। ਬਾਕੀ
ਇੱਕ ਚੰਗਾ ਸੰਦੇਸ਼ ਆ, ਹੈ ਨਾ, ਮੇਰੇ ਖਿਆਲ ਦੇ ਵਿੱਚ ਵੀ ਜਿਹੜੀਆਂ ਆਪਣੀਆਂ ਆਉਣ ਵਾਲੀ ਪੀੜ੍ਹੀਆਂ ਬੱਚੇ।
ਨੌਜਵਾਨ ਪੀੜ੍ਹੀ ਨੂੰ ਬਹੁਤ ਵਧੀਆ, ਕਿਉਂਕਿ ਬੱਚੇ ਜਦੋਂ ਆਉਣਗੇ ਖੇਡਾਂ ਤੇ ਤਾਂ ਤਦ ਹੀ ਪਤਾ ਲੱਗਣਾ ਉਹਨਾਂ ਨੂੰ ਆਪਣੇ ਪੰਜਾਬੀ ਕਲਚਰ ਬਾਰੇ ਤੇ ਫਿਊਚਰ ਦਾ ਇਨ ਕੇਸ ਵੀ ਮੂਹਰੇ ਬੱਚੇ ਆਉਣਗੇ ਤਾਂ ਹੀ ਸਾਰਾ ਕੁਝ ਪਤਾ ਲੱਗੂਗਾ ਬੱਚਿਆਂ ਨੂੰ।
ਧੰਨਵਾਦ ਵੀਰੇ, thank you so much, ਹੈ ਨਾ।
ਤੁਹਾਡਾ ਵੀ ਬਹੁਤ, 7 ਸੀਜ਼ ਨਿਊਜ਼ ਵਾਲਿਆਂ ਦਾ ਬਹੁਤ ਧੰਨਵਾਦ।
Thank you ਵੀਰੇ। ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ, ਹਾਂਜੀ ਬਾਈ, ਕਿਵੇਂ ਲੱਗਿਆ ਅੱਜ ਦਾ ਮਾਹੌਲ?
ਬਹੁਤ ਵਧੀਆ ਬਾਈ, ਬਹੁਤ ਵਧੀਆ ਸੀਗਾ। ਬੱਚਿਆਂ ਲਈ ਇੱਕ ਵਧੀਆ ਸੰਦੇਸ਼ ਜਾਂਦਾ ਕਿ ਉਹ ਪੰਜਾਬੀ ਕਲਚਰ ਨਾਲ ਜੁੜਦੇ ਆ ਤੇ ਦੇਖ ਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਬਾਈ ਜੀ, thank you so much ਜੀ। ਹਾਂਜੀ।